ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਇੱਕ ਛੇ ਮੰਜ਼ਿਲਾ ਇਮਾਰਤ ਥੱਲੇ ਆ ਡਿੱਗੀ ਹੈ। ਜੀ ਹਾਂ, ਇਸ ਇਮਾਰਤ ਦੇ ਡਿੱਗਣ ਦਾ ਕਾਰਨ ਮੀਂਹ ਨੂੰ ਦੱਸਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਇਹ ਵੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਬਿਲਡਿੰਗ ਕਮਜ਼ੋਰ ਹੋਣ ਕਾਰਨ ਅਚਾਨਕ ਥੱਲੇ ਆ ਡਿੱਗੀ ਹੈ। ਇਸ ਬਿਲਡਿੰਗ ਵਿੱਚ ਕੁੱਲ ਛੇ ਪਰਿਵਾਰ ਰਹਿੰਦੇ ਸੀ, ਜਿਨ੍ਹਾਂ ਵਿੱਚੋਂ ਕਿ ਸੱਤ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਛੇ ਪਰਿਵਾਰਾਂ ਦੇ ਵੀਹ ਲੋਕ ਹਾਲੇ ਵੀ ਅੰਦਰ ਹੀ ਫਸੇ ਹੋਏ ਨੇ। ਉਧਰ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਐਨਡੀਆਰਐਫ ਅਤੇ ਐਸਡੀਆਰਐਫ ਦੀਆਂ ਟੀਮਾਂ ਦਬੇ ਹੋਏ ਲੋਕਾਂ ਨੂੰ ਕੱਢਣ ਵਿੱਚ ਲੱਗੀਆਂ ਹੋਈਆਂ ਨੇ।
एक तला, दू तला, पाँच तला।
ਤੇ ਗੁਜਰਾਤ ਦੇ ਸੂਰਤ 'ਚ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਛੇ ਮੰਜ਼ਿਲਾ ਬਿਲਡਿੰਗ ਅਚਾਨਕ ਥੱਲੇ ਆ ਡਿੱਗੀ ਹੈ। ਰਿਹਾਇਸ਼ੀ ਬਿਲਡਿੰਗ 'ਚ ਕਰੀਬ ਛੇ ਪਰਿਵਾਰ ਰਹਿੰਦੇ ਸੀ, ਜਿਨ੍ਹਾਂ ਦੇ ਕਿ ਕਰੀਬ ਵੀਹ ਤੋਂ ਵੱਧ ਲੋਕ ਇਸ ਬਿਲਡਿੰਗ ਦੇ ਅੰਦਰ ਫਸ ਗਏ ਨੇ, ਜਦਕਿ ਸੱਤ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀਆਂ ਕਿ ਲਾਸ਼ਾਂ ਨੂੰ ਬਾਹਰ ਕੱਢਿਆ ਜਾ ਚੁੱਕਿਆ ਹੈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਣ ਤੇ ਐਨਡੀਆਰਐਫ ਅਤੇ ਦੂਜੀਆਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਪ੍ਰਸ਼ਾਸਨ ਵੱਲੋਂ ਮਲਬੇ ਥੱਲੇ ਦਬੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਸੂਰਤ ਸ਼ਹਿਰ ਦੇ ਇੰਡਸਟਰੀਅਲ ਏਰੀਆ 'ਚ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਛੇ ਮੰਜ਼ਿਲਾ ਇਮਾਰਤ 'ਚ ਕਰੀਬ ਛੇ ਪਰਿਵਾਰ ਰਹਿ ਰਹੇ ਸੀ, ਜਿਨ੍ਹਾਂ ਦੇ ਕਿ ਮਲਬੇ ਥੱਲੇ ਦਬਣ ਕਾਰਨ ਸੱਤ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਵੀਹ ਲੋਕ ਅੰਦਰ ਫਸੇ ਹੋਏ ਨੇ। ਫਿਲਹਾਲ ਸਾਰੇ ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਦਕਿ ਜਾਣਕਾਰੀ ਮੁਤਾਬਕ ਹੁਣ ਤੱਕ ਇਸ ਬਿਲਡਿੰਗ ਦੇ ਮਲਬੇ ਥੱਲੇ ਤੋਂ ਸੱਤ ਲੋਕਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਹੈ। Bureau report, Central Punjab T V.